ਸਾਡੇ ਕੋਲ ਪੈਂਤੀ ਕੇ ਚਾਲੀ ਜੀ ਸਾਡੇ ਪਿੰਡ ਬੱਚੇ ਮਰ ਗਏ ਨੇ।
ਅੱਛਾ,
ਤੇ ਗਾਂਹ ਹੀ ਸੋਚੋ ਸਾਡੇ ਇਹ ਤਾਂ ਜੇ ਛੋਟਾ, ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਜੀ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆਹ ਵੇਖੋ, ਤੁਹਾਡੇ ਅੱਗੇ ਅੱਗੇ ਹੱਥ ਜੋੜਦੇ
ਨਹੀਂ ਨਹੀਂ, ਬਿਲਕੁਲ ਇਹੀ ਜਿਹੜਾ ਬੀਬਾ, ਜਦੋਂ ਆਪਾਂ ਲੜਾਈ ਲੜਦੇ ਆ ਨਾ, ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ।
ਬਸ ਇਹ ਅਵਤਾਰ ਅਵਤਾਰ ਹੱਥ ਆਉਂਦਾ ਹੀ।
ਜੀ।
ਆਪਾਂ ਇੱਥੇ ਆਹ ਕੜੀ ਚੱਕੀ ਆ, ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ, ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ, ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ।
ਜੀ
ਇੱਥੋਂ ਆਪਾਂ, ਤੁਸੀਂ ਇਸ ਗੱਲ ਤੇ ਮਾਣ ਮਹਿਸੂਸ ਕਰੋ ਕਿ ਤੁਹਾਡੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ ਜੀ।
ਜੀ ਹਾਂਜੀ, ਪਹਿਲਾ ਪਿੰਡ ਆ।
ਹਾਂਜੀ ਹਾਂਜੀ, ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ, ਅੱਗੇ ਜਾਊਗੀ ਜੀ ਇਹ ਬਾਕੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਆਹ ਕੰਮ ਕਦਮ ਚੁੱਕਿਆ ਨਾ, ਬਹੁਤ ਵਧੀਆ ਕੀਤਾ ਤੁਸੀਂ।
ਹਾਂ ਹਾਂ ਹਾਂ, ਨਹੀਂ ਬਹੁਤ ਅੱਛਾ ਜੀ, ਇਹ
ਹਾਂਜੀ, ਸਾਨੂੰ ਤੇ ਬਹੁਤ
ਤੁਹਾਡੀ ਇਹੀ
ਆਪਣੇ ਸਾਰਿਆਂ ਲਈ।
ਖੁਸ਼ੀ ਹੋਈ ਵੀ ਇਹ ਸਰਕਾਰ ਨੇ ਇਹ ਕੰਮ ਕਦਮ ਚੁੱਕਿਆ।
ਰਿਕੁਐਸਟ ਹੈ, ਸਾਡੇ ਬੱਚੇ ਬਚਾ ਦਿਓ।
ਹਾਂਜੀ ਹਾਂ
ਹਾਂਜੀ, ਇਹ ਸਰਕਾਰ ਨੇ ਕਦਮ ਚੁੱਕਿਆ, ਸਾਨੂੰ ਬਹੁਤ ਵਧੀਆ ਲੱਗਾ।
ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਦੇ ਮੜੀਆਂ ਦੇ ਵਿੱਚ ਜੀ, ਟੀਕਾ ਲਾ ਕੇ ਮਰਿਆ।
ਹਾਂ ਹਾਂ, ਨਹੀਂ ਕੋਈ ਨਹੀਂ, ਵਾਹਿਗੁਰੂ ਭਲੀ ਕਰੇਗਾ ਜੀ, ਆਪਾਂ ਸਾਰੇ ਇਕੱਠੇ ਹੋ ਕੇ।
ਹਾਂਜੀ, ਇੱਕ ਨੂੰ ਬਾਹਰ ਸੰਸਕਾਰ ਕਰਕੇ ਉਹਨਾਂ ਤੇ ਦੂਜੇ ਦੀ ਤਿਆਰੀ ਹੋਈ ਹੁੰਦੀ ਆ ਘਰ ਦੀ।
ਹਾਂ,
ਆਹ ਕੁਛ ਇੱਥੇ ਇੱਥੇ ਹੁੰਦਾ ਜੀ।
ਹੁਣ ਤੁਹਾਡੇ ਅੱਗੇ ਰਿਕੁਐਸਟ ਹੈ, ਜਿਹੜੇ ਛੋਟੇ ਮੋਟੇ ਆ ਨਾ ਖਾਣ ਪੀਣ ਵਾਲੇ ਆ, ਖਾਕੀ ਨੇ ਉਹਨਾਂ ਨੂੰ ਫੜ ਲੈਣਾ, ਦੂਜਿਆਂ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ ਹੈਗਾ।
ਨਹੀਂ ਆਪਾਂ ਦੇਖੋ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ ਵੀ ਨੇ ਨਾ, ਉਹ ਵੀ ਆਪਣੇ ਹੀ
ਹਾਂਜੀ ਹਾਂਜੀ।
ਉਹ ਆਪਣੇ ਬੱ-
ਬੱਚੇ ਨੇ। ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਣੇ ਨੇ ਜੀ, ਇਹ ਕੀ ਕਰ ਰਹੇ ਨੇ, ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ, ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ 'ਚੋਂ, ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ।
ਜੀ
ਹੁਣ ਅਸੀਂ ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ, ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ ਸਾਢੇ ਅੱਠ ਸੌ ਬੰਦਾ ਇਹੋ ਜਿਹਾ ਜੀ ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ।
ਜੀ।
ਉਹ ਉਹਨਾਂ ਦੀ ਦਵਾਈ ਦਾਰੂ ਜਦੋਂ ਸ਼ੁਰੂ ਹੋ ਗਈ, ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲ ਆਣਗੇ। ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਸੀ, ਹੁਣ ਅੱਜ ਆਪਾਂ ਉਹਦੇ ਸੌਵੇਂ ਦਿਨ ਦੇ ਵਿੱਚ ਹੈਗੇ ਹਾਂ, ਸੌ ਦਿਨ ਹੋ ਗਏ ਨੇ। ਔਰ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ, ਉਹਦੇ 'ਚ ਕੀ ਕੀ ਹੋਇਆ ਹੈਗਾ। ਔਰ ਮੈਨੂੰ ਇਹ ਤੁਹਾਡੇ ਨਾਲ ਗੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ। ਕੋਈ ਤਿੰਨ ਸੌ ਨੜਿਨਵੇਂ ਐਫ ਆਈ ਆਰਾਂ ਦਰਜ ਹੋਈਆਂ ਹੈਗੀਆਂ ਨੇ, ਕੋਈ ਸਤਾਈ ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕੀਤਾ ਗਿਆ, ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ। ਸਤਾਈ ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜ਼ਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਵੱਲੋਂ ਲੈ ਲਏ ਹੈਗੇ ਨੇ। ਔਰ ਇਹੀ ਨਹੀਂ ਹੈਗਾ, ਕ- ਜਿੱਥੇ ਇਹਨਾਂ ਨੇ ਛੇ ਸੌ ਤੋਂ ਉੱਤੇ ਇਹੋ ਜਿਹੇ ਬੰਦੇ ਜਿਹੜੇ ਕਿ ਨਸ਼ੇ ਵੇਚ ਰਹੇ ਸੀ ਜਾਂ ਨਸ਼ੇ ਡਿਸਟਰੀਬਿਊਟ ਕਰਦੇ ਸੀ, ਉਹਨਾਂ ਨੂੰ ਜੇਲ੍ਹ 'ਚ ਪਾਇਆ ਹੈਗਾ। ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹੋ ਜਿਹਾ ਬੰਦਾ ਹੈਗਾ, ਜਿਹਦੇ 'ਚ ਸਾਢੇ ਅੱਠ ਸੌ ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ, ਤਾਂ ਕਿ ਉਹਨੂੰ ਪੋਜ਼ਿਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ, ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਾਈਏ। ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ। ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰਪੁਰ ਦੇ ਵਿੱਚ, ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆ। ਇੱਥੇ ਦੇਖਦੇ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਨਿਓ ਉਹ ਅ, ਜਿਹੜੇ ਨਸ਼ੇ ਦੇ ਵਪਾਰੀ ਸੀ, ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਉਸਾਰੇ ਜਾਂ ਆਪਣੇ ਅ, ਠਹਿਰਨ ਦੀਆਂ ਜਗ੍ਹਾ ਉਸਾਰੀਆਂ, ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ। ਉਹ ਅਸੀਂ ਦੇਖਣ ਆਏ ਹੈਗੇ ਹਾਂ। ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ। ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਅ, ਜਿਹੜੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ, ਉਹਦੇ ਵਿੱਚ ਆਪਾਂ ਕਾਮਯਾਬ ਹੋ ਰਹੇ ਹਾਂ।
ਸਰ, ਜੇਲ੍ਹ
ਬਿਲਕੁਲ ਬਿਲਕੁਲ, ਇਹ ਤੁਸੀਂ ਬਹੁਤ ਅੱਛਾ ਪ੍ਰਸ਼ਨ ਕੀਤਾ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਕੇ ਦੁਬਾਰਾ ਉਹ ਅ, ਸ਼ੁਰੂ ਕਰ ਦਿੰਦੇ ਨੇ, ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ, ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ ਅ, ਮੁਲਜ਼ਮ ਜੇਲ੍ਹ ਤੋਂ ਛੁੱਟ ਕੇ ਆਉਂਦੇ ਸੀ, ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆ ਕੇ ਉਹ ਦੁਬਾਰਾ ਧੰਦਾ ਨਾ ਕਰਨ। ਇਸ ਲਈ ਮਾਨਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀ ਆ, ਕਿਉਂਕਿ ਇਹਨਾਂ ਨੇ ਬਹੁਤ ਮੈਟੀਕੂਲਸਲੀ ਇਸ ਪ੍ਰੋਗਰਾਮ ਨੂੰ ਅ, ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਅ, ਮੁਲਜ਼ਮਾਂ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਲਾਂ ਉਹ ਕਰਦੇ ਸੀਗੇ।
ਜਾਂਦੇ ਨੇ ਉਹਨਾਂ ਬਾਰੇ।
ਹਾਂਜੀ, ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ। ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ। ਇੱਕ, ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ ਸਾਢੇ ਅੱਠ ਸੌ ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ। ਉਹ ਹੌਲੀ ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਤੋਂ ਵਾਪਸ ਲੈ ਆਵਾਂਗੇ। ਅ, ਸ- ਉਹਦੇ ਨਾਲ ਨਾਲ ਚੌਂਹਠ ਏ ਦੇ ਤਹਿਤ ਜੇ ਕੋਈ ਬੰਦਾ ਆਪਣੀ ਗਿਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ, ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ, ਉਸ ਦੇ ਤਹਿਤ ਵੀ ਇਹਨਾਂ ਨੇ ਕੋਈ ਪਚੱਤਰ ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਚੌਂਹਠ ਏ ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈਗਾ।
ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ?
ਹਾਂਜੀ, ਸ- ਅਹ ਇਹ ਸ- ਸਮਾਜ ਦੇ ਹਰ ਇੱਕ ਵਰਗ ਵੱਲੋਂ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲ ਰਿਹਾ ਹੈਗਾ ਜੀ।
ਧੰਨਵਾਦ ਜੀ।